ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਪੀ ਬੀ ਤੀਹ ਫਾਰਮ ਭੁੱਟੀ ਵਾਲਾ ਚੈਨਲ ਤੇ ਤੁਹਾਡਾ ਸਵਾਗਤ ਆ ਬਈ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਰੀਆਂ ਵੀਡੀਓ ਆਪਾਂ YouTube ਤੇ ਆਇਆ ਕਰਨੀਆਂ, ਕਿਉਂਕਿ ਉਧਰ ਆਪਣੇ ਇੰਸਟਾਗ੍ਰਾਮ ਪੇਜ ਤੇ ਵੀਡੀਓ ਸ਼ਾਰਟ ਪੈਂਦੀ ਹੈ, ਤੁਹਾਨੂੰ ਸਮਝ ਨਹੀਂ ਆਉਂਦੀ ਗੀ। ਆਪਾਂ ਵੀ ਅੱਜ ਤੁਹਾਨੂੰ ਜਿਹੜੀ ਮੰਨ ਕੇ ਚੱਲ ਫਾਰਮੂਲਾ ਲੈ ਕੇ ਆਏ ਆ, ਇਹ ਵੀ ਜਿਹੜੇ ਜਾਨਵਰ ਥੱਲੋਂ ਚਿੱਟੇ ਹੋ ਜਾਂਦੇ ਆ ਤੇ ਐਂ ਲੱਗਦਾ ਜਿਵੇਂ ਖੂਨ ਦੀ ਕਮੀ ਹੁੰਦੀ ਆ, ਉਹ ਵੀ ਆਪਣੇ ਕਟੂਏ ਹੁੰਦੇ ਆ ਖੁੱਡਿਆਂ ਦੇ ਵਿੱਚ ਤੇ ਉਹ ਰਾਤ ਨੂੰ ਨਿਕਲਦੇ ਆ। ਉਹ ਤੁਹਾਨੂੰ ਸਾਰਾ ਦਿਖਾਉਣੇ ਆ ਵੀ ਕਿੱਥੇ ਹੁੰਦੇ ਆ ਇਹ। ਆਜੋ। ਆਪਣੇ ਤਾਂ ਖੁੱਡੇ ਬਈ ਹੈਗੇ ਆ ਟੀਪ ਸਾਰੇ। ਇਹ ਜਿਵੇਂ ਖੁੱਡਿਆਂ ਦੀਆਂ ਤਰੇੜਾਂ ਵੇਖ ਲਓ, ਇਹਦੇ ਤਰੇੜਾਂ ਹੈ ਨਹੀਂ, ਜਿੱਥੇ ਵੀ ਇਹਨਾਂ ਨੂੰ ਤਰੇੜ ਮਿਲਦੀ ਉੱਥੇ ਵੜ ਜਾਂਦੇ ਆ। ਇਹ ਰਾਤ ਨੂੰ ਬਾਰਾਂ ਇੱਕ ਵਜੇ ਨਿਕਲਦੇ ਆ ਬਈ ਤੇ ਲੱਗਦੇ ਕਿੱਥੇ ਉਹ ਵੀ ਦਿਖਾਉਣੇ ਆ। ਜਿਵੇਂ ਆਹ ਤਰੇੜਾਂ ਐ ਤਰੇੜਾਂ 'ਚ ਵੜਦੇ ਆ, ਇੱਧਰ ਪਰਲੇ ਪਾਸੇ ਵਿਖਾ ਦੇ। ਜਿਵੇਂ ਐ ਐ ਮੋਟੀਆਂ ਤਰੇੜਾਂ ਹੁੰਦੀਆਂ ਬਈ, ਐ ਇਹਨਾਂ ਜਾ ਕੇ ਵੜ ਜਾਂਦੇ ਆ ਬਈ ਇਹ ਤੇ ਮੁੜ ਕੇ ਦੀਂਦੇ ਨਹੀਂਗੇ। ਇਹ ਰਾਤ ਨੂੰ ਨਿਕਲਦੇ ਆ, ਇਹ ਦਿਨੇ ਨਹੀਂ ਨਿਕਲਦੇਗੇ। ਤੇ ਆਪਾਂ ਬਿਮਾਰੀ ਲੱਭੀ ਇਹਨਾਂ ਜਾਨਵਰ ਨੂੰ, ਬਿਮਾਰੀ ਕੀ ਆ, ਤੇ ਤੁਹਾਨੂੰ ਲੱਗਦੇ ਦੱਸਦਾ ਵੀ ਕਿੱਥੇ ਲੱਗ ਜਾਂਦੇ ਆ ਕੇ। ਇਹ ਆਪਣੇ ਪਹਿਲਾਂ ਪ੍ਰੋਬਲਮ ਆਈ ਸੀ ਬਈ, ਇਹ ਆਪਣੇ ਬਥੇਰੇ ਜਾਨਵਰ ਨੁਕਸਾਨੇ ਗਏ। ਇਹ ਇੱਥੇ ਲੱਗਦੇ ਆ ਵੀ ਲੱਤਾਂ ਤੇ, ਐ ਲੱਤਾਂ ਤੇ ਖੂਨ ਦੇ ਟਿਮਕਣੇ ਬਣ ਜਾਂਦੇ ਆ ਇੱਥੇ, ਐ ਮੰਨ ਕੇ ਮੋਟੇ ਮੋਟੇ ਹੁੰਦੇ ਆ। ਜਿਹੜੇ ਵੀਰਾਂ ਭਰਾਵਾਂ ਦੇ ਲੱਗੇ ਉਹਨਾਂ ਨੂੰ ਤਾਂ ਪਤਾ ਹੋਣਾ। ਇਹਦਾ ਹੱਲ, ਪੱਕਾ ਹੱਲ ਦੱਸਣ ਲੱਗੇ ਆ ਬਈ। ਕਈ ਵੀਰ ਭਰਾ ਬਈ ਖੁੱਡੇ ਢਾਈ ਜਾਂਦੇ ਆ ਵੀ ਮੰਨ ਕੇ ਖੁੱਡਾਂ ਚੋਂ ਖਤਮ ਕਰ ਦਾਂਗੇ ਅਸੀਂ, ਐ ਨਹੀਂ ਹੁੰਦਾਗਾ ਬਈ, ਖੁੱਡੇ ਢਾਉਣ ਨਾਲ ਨਹੀਂ ਇਹ ਜਾਂਦੇਗੇ, ਇਹ ਤਾਂ ਦਵਾਈ ਮਾਰਨੀ ਪੈਂਦੀ ਆ। ਇਹ ਐਂ ਲੱਗਦੇ ਇੱਥੇ, ਐ ਸਾਈਡਾਂ ਤੇ ਲੱਗ ਜਾਂਦੇ ਆ ਬਈ। ਹੁਣ ਤੁਹਾਨੂੰ ਦਵਾਈ ਦੱਸਣ ਲੱਗੇ ਆ ਬਈ ਆਪਾਂ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਬਈ ਵੱਧ ਤੋਂ ਵੱਧ, ਤਾਂ ਜੋ ਤੁਹਾਡੇ ਵਾਸਤੇ ਜਾਣਕਾਰੀ ਲਈ ਵੀਡੀਓ ਲੈ ਕੇ ਆਏਗੇ। ਆਹਾ ਬਈ ਟਿੱਕਲ ਪਾਊਡਰ ਆ, ਇਹ ਸਪੈਸ਼ਲੀ ਹੈ, ਇਹ ਵੀਹਾਂ ਰੁਪਈਆਂ ਦੀ ਪੁੜੀ ਹੈ ਸਾਰੀ ਬਈ। ਇਹਦਾ ਜਿੰਨਾ ਰਿਜ਼ਲਟ ਆ ਉਨਾ ਕਿਸੇ ਵੀ ਚੀਜ਼ ਦਾ ਹਜੇ ਤੱਕ ਕਿਸੇ ਵੀ ਬੰਦੇ ਨੂੰ ਰਿਜ਼ਲਟ ਨਹੀਂ ਮਿਲਿਆ, ਤਾਂਹੀਓ ਅਗਲਾ ਖੁੱਡਾ ਢਾਉਂਦਾ। ਆਹ ਨਾਲ ਹੈਟ ਆ ਬਈ, ਜਿਹੜੀ ਕਾਕਰੋਚ ਮਾਰਨ ਵਾਲੀ ਹੁੰਦੀ ਹੈ ਜਾਂ ਮੱਛਰ ਮਾਰਨ ਵਾਲੀ ਹੁੰਦੀ ਹੈ, ਇਹ ਵੀ ਵਿੱਚ ਪਾਉਣੀ ਆ ਆਪਾਂ। ਢੇਰੀਆਂ ਲਾ ਦਿੰਦੇ ਆ ਬਈ। ਇਹਦਾ ਬਣਾਉਣ ਦਾ ਤਰੀਕਾ ਦੱਸਦੇ ਆ ਤੁਹਾਨੂੰ। ਮੰਨ ਕੇ ਚੱਲੋ ਇਹ ਜੇ ਵੀ ਮੰਨ ਇੱਕ ਖੁੱਡੇ ਦੀ ਇੱਕ ਪੁੜੀ ਪਾਈ ਪਾਈ ਆਓ। ਪਹਿਲਾਂ ਤਾਂ ਪਾਣੀ 'ਚ ਆਪਾਂ ਇਹ ਪਾ ਲਿਆ, ਠੀਕ ਆ। ਆਪਾਂ ਵੀ ਫੁੱਲ ਜਾਣਕਾਰੀ ਦੇਵਾਂਗੇ, ਜਾਨਵਰ ਨਹੀਂ ਬਿਮਾਰ ਹੁੰਦਾ ਹੈਗਾ ਜਿਵੇਂ ਤੁਹਾਨੂੰ ਦੱਸੀ ਜਾਵਾਂਗੇ, ਪਰ ਯਾਰ ਤੁਸੀਂ ਸਾਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸਾਡੀ ਸਪੋਰਟ ਕਰੋ ਬਈ, ਫੇਰ ਹੀ ਅੱਗੇ ਵਧਣ ਨੂੰ ਜੀ ਕਰਦਾ। ਅਸੀਂ ਤੁਹਾਨੂੰ ਚੀਜ਼ਾਂ ਦੱਸੀ ਜਾਈਏ, ਤੁਸੀਂ ਸਾਨੂੰ ਸਪੋਰਟ ਨਹੀਂ ਕਰਦੇ ਬਈ। ਜਿਹੜੇ ਵੀਰ ਭਰਾ ਇੰਸਟਾਗ੍ਰਾਮ ਤੋਂ ਜੁੜੇ ਆਪਣੇ ਨਾਲ, ਉਹ ਸਾਰੇ ਆਪ ਨੂੰ ਸਬਸਕ੍ਰਾਈਬ ਕਰ ਲਓ, YouTube channel ਤੇ ਆ ਜਾਓ। ਇਹ ਤੋਂ ਬਾਅਦ ਪਾਉਣੀ ਆਪਾਂ ਹੈਟ ਬਾਈ। ਕੱਚ ਵੀ ਆਪਣੇ ਲਓ ਬਈ, ਇਹ ਹਿੱਟ ਦਾ ਮੂੰਹ ਐਂ ਕਰਕੇ ਪਾਉਣ ਦਾ ਤਰੀਕਾ ਵਿੱਚ ਵੇਖ ਲਓ, ਇਹਦਾ ਮੂੰਹ ਵਿੱਚ ਲਾ ਦੇਣਾ ਐਂ ਕਰਕੇ। ਥੋੜ੍ਹਾ ਜਿਹਾ ਇੱਕ ਮਿੰਟ, ਇਹਦਾ ਮੂੰਹ ਵਿੱਚ ਕਰ ਲਓ ਐਂ ਕਰਕੇ, ਕਰਕੇ ਵਿੱਚ ਛੱਡ ਦਿਓ ਉਹਨੂੰ। ਕੁਛ ਨਹੀਂ ਛੱਡਦੀ ਗੀ ਬਈ ਇਹ ਹੈਟਰ ਲਾ ਕੇ ਵਿੱਚ ਟਿੱਕਲ ਦੇ ਮਾਰੀ ਹੋਵੇ, ਠੀਕ ਆ। ਢੇਰੀਆਂ ਲਾ ਦਿੰਦੀ ਆ ਇਹ, ਵਿਰਲਾਂ ਚੰਗੀ ਤਰ੍ਹਾਂ ਮਾਰਨੀ ਆਪਾਂ। ਇਹ ਵੀ ਜਿਹੜੀ ਆ ਆਪਣੀ ਆ ਸੌ ਰੁਪਏ ਵਾਲੀ ਹਿੱਟ ਆ, ਇਹ ਪੰਜਾਂ ਪੁੜੀਆਂ ਮਗਰ ਇੱਕ ਪਾਉਣੀ ਆ ਬਈ, ਆਹ ਪੰਜਾਂ ਪੁੜੀਆਂ ਮਗਰ। ਤੇ ਆਪਾਂ ਤਾਂ ਬਈ ਜੇ ਮੰਨ ਕੇ ਕਿਸੇ ਵੀਰ ਭਰਾ ਕੋਲ ਖੁੱਡੇ ਵੱਧ ਆ, ਉਹ ਆਪਾਂ ਤਾਂ ਇਹਦੇ ਨਾਲ ਛਿੜਕਦੇ ਆ, ਮੰਨ ਕੇ ਚੱਲ ਵੀ ਆਪਾਂ ਥੋੜੇ ਖੁੱਡਿਆਂ 'ਚ ਛਿੜਕਣੀ ਆ, ਤੇ ਉਹ ਬਈ ਬਾਲਟੀ 'ਚ ਵੱਡੀ 'ਚ ਘੋਲ ਕੇ ਤੇ ਇੱਕ ਲੀਟਰ ਪਾਣੀ ਇੱਕ ਟਿੱਕਲ 'ਚ ਪਾਉਣਾ, ਯਾਨੀ ਕਿ ਇੱਕ ਪੁੜੀ 'ਚ ਪੰਜ ਲੀਟਰ ਬਣਾ ਕੇ ਤੁਸੀਂ ਤੇ ਉਹਦੇ 'ਚ ਪਾ ਕੇ ਤੇ ਆਪਣੇ ਡਰਮੀ ਨਾਲ ਵੀ ਛਿੜਕ ਸਕਦੇ ਹੋ ਤੁਸੀਂ ਵੱਡੀ ਨਾਲ, ਠੀਕ ਆ ਬਈ। ਇਹ ਆਪਾਂ ਬਣਾ ਲਿਆ ਸਮਾਨ, ਆਪਾਂ ਬਣਾ ਲਿਆ ਇਹ। ਇਹ ਬਣਾ ਕੇ ਤੇ ਹੁਣ ਤੁਹਾਨੂੰ ਐਂ ਦੱਸਦੇ ਵੀ ਮਾਰਨਾ ਕਿਵੇਂ ਆ। ਆਪਾਂ ਨੂੰ ਵੀ ਮਾਸਕ ਲਾਉਣਾ ਬਹੁਤ ਜ਼ਰੂਰੀ ਆ, ਮੂੰਹ ਤੇ ਮਾਸਕ ਲਾਉਣਾ ਜ਼ਰੂਰੀ ਆ।
ਰਾਲਾ ਡੱਕੇ ਨਾਲ।
ਹਿਲਾ ਕੇ ਬਈ ਚੰਗੀ ਤਰ੍ਹਾਂ ਇਹਨੂੰ ਪੰਪ 'ਚ ਪਾ ਲਓ। ਇਹ ਖੁੱਡਿਆਂ 'ਚ ਕੁਛ ਨਹੀਂ ਛੱਡਦੀ ਬਈ, ਕੋਈ ਵੀ ਚੀਜ਼ ਇਹ ਖੁੱਡਿਆਂ 'ਚ ਛੱਡਦੀ ਨਹੀਂ ਗੀ। ਜ਼ਿਆਦੇ ਪੈ ਗਿਆ।
ਸਾਡੇ ਪਹਿਲਾਂ ਇਹ ਸਾਡੇ ਬਹੁਤ ਨੁਕਸਾਨ ਹੋਇਆ ਜਾਨਵਰਾਂ ਦਾ ਬਾਈ। ਅਸੀਂ ਆਹ ਵਰਤਣ ਲੱਗੇ ਆ।
ਮਾਸਕ ਲਾ ਲਾ, ਦਿਖਾ ਦੇ।
ਆਪਣੇ ਕੋਲ ਮਾਸਕ ਹੋਣਾ ਜ਼ਰੂਰੀ ਆ ਬਾਈ। ਮਾਸਕ ਲਾ ਕੇ ਚੰਗੀ ਤਰ੍ਹਾਂ ਫੇਰ ਹੀ ਖੁੱਡਿਆਂ ਦੇ ਦੁਆਲੇ ਹੋਣਾ, ਕਿਉਂਕਿ ਦੋਨੇ ਚੀਜ਼ਾਂ 'ਚ ਹੀ ਜ਼ਹਿਰ ਹੁੰਦਾ ਬਾਈ ਥੋੜਾ ਥੋੜਾ। ਪਹਿਲਾਂ ਤਾਂ ਆਹ ਜਿਹੜੀਆਂ ਵਿਰਲਾਂ ਇਹਨਾਂ 'ਚ ਮਾਰ ਦਿਓ ਚੰਗੀ ਤਰ੍ਹਾਂ, ਲੀਕ ਕਰੀ ਜਾਂਦੀ ਹੈ ਇਹ। ਮੁੜ ਕੇ ਆ ਜਾਓ, ਵਿੱਚ ਆ ਜਾਓ ਬਾਈ। ਐ ਚੰਗੀ ਤਰ੍ਹਾਂ ਐ ਨਵਾ ਦਿਓ ਖੁੱਡੇ।
ਮਾਰ ਦੇ
ਆ ਜਾਓ ਬਾਈ, ਤੁਹਾਨੂੰ ਵਿਖਾ ਹੀ ਦਿੰਨਾ ਮੈਂ ਕਿਹੋ ਜਿਹੇ ਹੁੰਦੇ ਆ ਕਟੂਏ। ਕਟੂਆ ਆਪਾਂ ਨੂੰ ਥਿਆ ਗਿਆ ਵਿੱਚ ਇੱਕ, ਠੀਕ ਆ। ਤੁਹਾਨੂੰ ਵਿਖਾ ਹੀ ਦਿੰਨਾ ਵੀ ਕੀ ਚੀਜ਼ ਹੁੰਦੀ ਆ ਉਹ। ਕਿੱਧਰ ਗਿਆ, ਬੁੜਕ ਗਿਆ। ਆਹ ਥਿਆ ਗਿਆ ਵੀ ਆਪਾਂ ਨੂੰ ਕਟੂਏ। ਇਹ ਵੀ ਆਪਣੇ ਖੁੱਡੇ ਟੀਪ ਸੀਗੇ, ਤਾਂ ਵੀ ਮਾੜੀਆਂ ਮੋਟੀਆਂ ਵਿਰਲਾਂ ਚੋਂ ਇਹ ਥਿਆ ਗਏ ਆਪਾਂ ਨੂੰ। ਆਹ ਵੇਖ ਲਓ, ਇਹ ਇਹੋ ਜਿਹੇ ਹੁੰਦੇ ਆ ਬਈ ਇਹ, ਕਰ ਲਓ ਚੈੱਕ। ਇਹ ਰਾਤ ਨੂੰ ਨਿਕਲਦੇ ਆ, ਦਿਨੇ ਨਹੀਂ ਇਹ ਦਿਖਾਈ ਦਿੰਦੇਗੇ। ਤੇ ਅਗਲਾ ਆਖਦਾ ਬਾਈ ਮੇਰੇ ਤਾਂ ਖੁੱਡੇ 'ਚ ਹੈ ਨਹੀਂ, ਨਹੀਂ ਹੈ ਨਹੀਂਗੇ। ਬਥੇਰੇ ਵੀਰ ਭਰਾਵਾਂ ਨੂੰ ਆਪਾਂ ਦੱਸਦੇ ਆ, ਤੇ ਅਗਲਾ ਕਹਿੰਦਾ ਨਾ ਬਈ ਮੇਰੇ ਤਾਂ ਹੈ ਨਹੀਂ। ਐ ਦੂਰੋਂ ਥੋੜ੍ਹੋ ਦੀਂਦੇ ਬੈਠੇ, ਇਹ ਤਾਂ ਵਿੱਚ ਵਿਰਲਾਂ ਦੇ ਵਿੱਚ ਵੜੇ ਹੁੰਦੇ, ਨਾਲੇ ਜਮਾਂ ਸਾਰੇ ਟੀਪ ਆ ਖੁੱਡੇ, ਤਾਂ ਵੀ ਵਿੱਚ ਮਾੜੀ ਮੋਟੀ ਵਿਰਲ ਚੋਂ ਆਹ ਵੇਖ ਲਓ ਤੁਹਾਡੇ ਸਾਹਮਣੇ ਥਿਆ ਗਏ ਆ ਇਹ। ਇਹ ਤਕਰੀਬਨ ਹਰੇਕ ਖੁੱਡੇ ਦੇ ਵਿੱਚ ਹੁੰਦੇ ਆ ਬਈ, ਹਰੇਕ ਖੁੱਡੇ ਦੇ ਵਿੱਚ ਹੀ, ਠੀਕ ਹੈ ਨਾ। ਆਹ ਕਰ ਲਓ ਚੈੱਕ ਬਈ। ਇਹਨਾਂ ਵਾਸਤੇ ਆਹ ਮਾਰਨੀ ਆਪਾਂ ਸਪਰੇਅ। ਇਹ ਜਾਨਵਰਾਂ ਦੇ ਪੱਲੇ ਕੁਛ ਵੀ ਨਹੀਂ ਛੱਡਦੇਗੇ ਇਹ। ਜਾਨਵਰ ਕੀ ਮੰਨ ਚਿੱਟੇ ਹੀ ਰਹਿਣੇ ਆ ਜਾਨਵਰ, ਇਹ ਖੂਨ ਪੀ ਜਾਂਦੇ ਆ ਰਾਤ ਨੂੰ। ਆ ਗਿਆ ਤੁਹਾਨੂੰ ਭੰਨ ਕੇ ਵਿਖਾ ਦਿੰਦਾ ਮੈਂ। ਆਹ ਵੇਖ ਲਓ, ਖੂਨ ਨਿਕਲੂ ਇਹਦੇ ਚ ਕੱਲਾ। ਆਹ ਕਰ ਲਓ ਚੈੱਕ, ਖੂਨ ਆ ਕੱਲਾ ਇਹਦੇ 'ਚ। ਇਹ ਜਾਨਵਰਾਂ ਦਾ ਪੀਤਾ ਹੋਇਆ ਖੂਨ ਆ ਬਈ ਇਹ। ਇਹ ਬੱਚੇ ਦਿੰਦੇ ਆ, ਇਹ ਇੰਨਾ ਵਾਧਾ ਵਧਾਉਂਦੇ ਆ ਇਹ, ਤਾਂ ਲਾਹਣ ਉਤਰਨ ਦੇ ਖੁੱਡੇ 'ਚ। ਜਿਹੜੇ ਵੀਰਾਂ ਭਰਾਵਾਂ ਦੇ ਹੈਗੇ, ਜਿਨ੍ਹਾਂ ਨੂੰ ਪਤਾ, ਉਹਨਾਂ ਨੇ ਤਾਂ ਵੇਖ ਹੀ ਲਏ ਹੋਣੇ ਆ। ਤੇ ਇਹਨਾਂ ਤੋਂ ਆਪਾਂ ਸਪਰੇਅ ਕਰਦੇ ਆ ਬਾਈ, ਠੀਕ ਆ। ਚੱਲ ਵੀ ਕਰਦੇ ਸਟਾਰਟ ਗਾਂਹ ਵਾਲੀ ਸਪਰੇਅ।
ਇਹ ਵੀ ਆਪਾਂ ਖੁੱਡੇ ਟੀਪ ਕਰਕੇ ਉਦੋਂ ਬਾਅਦ ਆਪਾਂ ਵੇਖਿਆ ਨਹੀਂ, ਆਪਾਂ ਤਾਂ ਕਿਹਾ ਵੀ ਖਤਮ ਹੋ ਗਏ ਹੋਣੇ ਆ। ਇਹ ਦੂਰੀ ਵਾਰੀ ਫੇਰ ਬਣਨ ਲੱਗ ਪਏ ਵੀ ਜਿੱਥੇ ਵੀ ਮਾੜੀ ਜਿਹੀ ਵਿਰਲ ਮਿਲਦੀ ਸੀ ਉੱਥੇ ਹੀ ਬਣੇ ਪਏ ਆ ਇਹ। ਇਹ ਵੀ ਜਿਹੜੇ ਖੁੱਡੇ ਟੀਪ ਨਹੀਂ ਤੇ ਉਹਨਾਂ 'ਚ ਤੁਸੀਂ ਆਪ ਹੀ ਵੇਖ ਲਓ ਵੀ ਕਿੰਨੇ ਕੁ ਹੋਣਗੇ ਇਹ ਟੀਪ ਖੁੱਡਿਆਂ 'ਚ ਵੀ ਬੈਠੇ ਆ ਜਿਹੜੇ। ਠੀਕ ਆ, ਇਹ ਚੰਗੀ ਤਰ੍ਹਾਂ ਬਈ ਇਹ ਖਤਮ ਹੋ ਜਾਣਗੇ, ਇਹਦੇ ਨਾਲ ਗਰੰਟੀ ਆ ਆਪਣੀ ਪੂਰੀ। ਇਹ ਜਿਵੇਂ ਹੁਣ ਇਹੋ ਜਿਹੀਆਂ ਵਿਰਲਾਂ ਇਹ ਖੁੱਡਿਆਂ ਦੇ ਨਾਲ ਵੀ ਪਾਸੇ ਆਸੇ ਕੰਧਾਂ ਕੁੰਧਾਂ 'ਚ ਵੀ ਮਾਰ ਦਿਆ ਕਰੋ ਦਵਾਈ ਬਈ। ਇਹ ਰਾਤ ਨੂੰ ਜਿਹੜੇ ਨੇ ਵੀਰ ਭਰਾ ਨੇ ਵੇਖਣੇ ਆ, ਰਾਤ ਨੂੰ ਗੌਰ ਕਰਿਓ ਬਈ, ਬਾਰਾਂ ਇੱਕ ਦੇ ਗੇੜ 'ਚ ਇਹ ਪੈਰ ਭਰ ਜਾਂਦੇ ਆ ਆ ਕੇ ਮੁਰਗਿਆਂ ਦੇ। ਇਹ ਕਟੂਏ ਹੁੰਦੇ ਜਿਹੜੇ ਤੁਹਾਨੂੰ ਵਿਖਾਤੇ ਆ। ਚਲ ਵਿੱਚ ਮਾਰ ਦਈਏ ਯਾਰ ਚੰਗੀ ਤਰ੍ਹਾਂ ਟਕਾ ਕੇ। ਆ ਗਈ ਲਾਈਟ। ਇਹ 'ਚ ਕੀ ਆ?
ਜਾਨਵਰ ਆ ਇਹ 'ਚ ਬਾਹਰ ਕੱਢ ਦੇਣੇ।
ਉਹ ਪੀਪੀ ਚੱਕ ਤੇ ਘੁੱਟ ਭਰ ਜਾਣਾ। ਚੱਕ ਕੇ ਹੱਥ ਹੀ ਫੜ ਲੈ। ਇਹ ਮੋਟੀਆਂ ਮੋਟੀਆਂ ਵਿਰਲਾਂ ਸੀ ਮੈਂ ਤਾਂ ਮਾਰ
ਇੱਥੇ ਮਾਰ ਦੇ।
ਵੀ ਚੰਗੀ ਆ ਆ ਪਿਆ ਬਈ ਵੇਖੋ, ਆ ਵੀ ਐਂ ਬੈਠੇ ਹੁੰਦੇ ਆ ਇਹ। ਤਾਂ ਆਪਣੇ ਤਾਂ ਖੁੱਡੇ ਮੰਨ ਕੇ ਚੱਲੋ ਵੀ ਟੀਪ ਆ, ਇਹਨਾਂ ਕੋਲ ਜਗ੍ਹਾ ਨਹੀਂ ਮਿਲਦੀ ਬੈਠਣ ਵਾਸਤੇ, ਵਿੱਚ ਵੜਨ ਵਾਸਤੇ, ਤਾਂ ਕਰਕੇ ਬਾਹਲੇ ਪੈਦਾ ਨਹੀਂ ਹੋਇਆ ਪਿਆ।
ਆਹ ਵੇਖੋ, ਇਹ 'ਚ ਖੂਨ ਨਿਕਲੂਗਾ। ਇਹ ਜਾਨਵਰਾਂ ਦਾ ਖੂਨ ਚੂਸਿਆ ਹੋਇਆ ਇਹਦਾ। ਠੀਕ ਆ, ਆ ਬੈਠਾ ਇੱਕ। ਅਸੀਂ ਗੌਰ ਨਹੀਂ ਕੀਤੀ ਗਈ ਖੁੱਡੇ ਟੀਪ ਕਰਕੇ, ਜਿਹੜੀਆਂ ਵਿਰਲਾਂ ਸੀਗੀਆਂ ਮਾੜੀਆਂ ਮੋਟੀਆਂ, ਉਹਨਾਂ 'ਚ ਹੀ ਵੜ ਵੜ ਕੇ ਬਹਿ ਗਏ। ਬੱਚੇ ਵੀ ਵਿੱਚ ਨਿੱਕੇ ਨਿੱਕੇ, ਵਿਖਾ ਸਕਦਾ ਦਾ ਵਿਖਾ ਕੇ ਦਿਸੀ ਜਾਂਦਾ।
ਹੂੰ।
ਫੜ ਜਾ, ਆ ਆ ਗਿਆ ਬਾਹਰ। ਉਹ ਵਿੱਚ ਲੱਤਾਂ ਜਿਹੀਆਂ ਹਿਲਾਈ ਜਾਂਦਾ ਹਜੇ ਇੱਕ। ਇਹ 'ਚ ਇੱਕ ਨਹੀਂ ਹੋਣਾ, ਇਹ 'ਚ ਕਈ ਹੋਣੇ ਆ। ਵੇ ਉੱਤੇ ਜੇ ਬੈਠਾ, ਆ ਗਿਆ ਇੱਕ। ਆ ਬਲੱਡ ਨਿਕਲ ਆਇਆ। ਇਹ 'ਚ ਵੀ ਆ ਜਾ, ਆ ਗਿਆ। ਆਹ ਕੱਢਦੇ ਜਖਣਾ ਜਾਨਵਰਾਂ ਦੀ ਸਭ ਤੋਂ ਵੱਡੇ ਦੁਸ਼ਮਣ ਇਹ ਆ ਬਈ। ਆਹ ਵੇਖੋ, ਇਧਰ ਬਲੱਡ ਨਿਕਲੂ ਇਹਦੇ 'ਚ। ਠੀਕ ਆ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਬਾਈ, ਤੁਹਾਡੇ ਵਾਸਤੇ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਅੱਗੇ ਵੱਧ ਤੋਂ ਵੱਧ।
ਬੰਦ ਕਰ ਦੇ ਖੁੱਡੇ,
ਖੁੱਡਿਆਂ ਨੂੰ ਬਈ ਇਹਨਾਂ 'ਚ ਜਾਨਵਰ ਨਹੀਂ ਤਾੜਨੇਗੇ। ਦੋ ਦਿਨ ਚੰਗੀ ਤਰ੍ਹਾਂ ਮਾਰ ਕੇ ਦਵਾਈ ਇਹਨੂੰ ਬੰਦ ਕਰਕੇ ਗੱਟਿਆਂ ਨਾਲ ਦੋ ਤਿੰਨ ਦਿਨ ਵੇਖਣਾ ਹੀ ਨਹੀਂਗਾ। ਇਹਨੂੰ ਐ ਕਰਕੇ ਨਾ ਬੰਦ ਕਰਕੇ,
ਹਵਾ ਨਾ ਪਵੇ ਕਿਸੇ ਪਾਸੇ ਦੀ।
ਹਵਾ ਨਹੀਂ ਪੈਣੀ ਚਾਹੀਦੀ ਤੇ ਕਿਸੇ ਵੀ ਪਾਸੇ ਦੀ। ਐ ਕਰਕੇ ਇਹਨੂੰ ਬੰਦ ਕਰ ਦਿਓ ਚੰਗੀ ਤਰ੍ਹਾਂ ਬਈ, ਲਾ ਕੇ ਗੱਟੇ ਗੁੱਟੇ। ਤੇ ਉਦੋਂ ਬਾਅਦ ਬਈ ਇਹ ਦੋਵਾਂ ਤਿੰਨਾਂ ਦਿਨਾਂ ਬਾਅਦ ਖੋਲੋਗੇ ਤੁਸੀਂ, ਥੱਲੇ ਢੇਰੀਆਂ ਲੱਗੀਆਂ ਪਈਆਂ ਹੋਣਗੀਆਂ ਗੈਸ ਬਣ ਕੇ ਸੈੱਟ ਨਾਲ। ਆ ਵੀ ਆਪਾਂ ਵੀ ਅਰਬੀ ਲੈ ਕੇ ਰੱਖ ਦਿੰਦੇ ਆ। ਆਹ ਪਈਆਂ ਪੁੜੀਆਂ, ਪਤਾ ਨਹੀਂ ਕਦੋਂ ਲੋੜ ਪੈ ਜਾਣੀ ਆ। ਹੁਣ ਅਸੀਂ ਇਦੋਂ ਬਾਅਦ ਇਹ ਡਰੰਮੀ ਚ ਪਾ ਕੇ ਸਾਰਿਆਂ ਚ ਮਾਰਾਂਗੇ, ਘੱਟੋ ਘੱਟ ਜਿੰਨੇ ਵੀ ਖੁੱਡੇ ਆ ਨਾ ਆਪਣੇ, ਸਾਰੇ ਨਵਾ ਦਾਂਗੇ।
ਚਾਰਾਂ ਮਹੀਨਿਆਂ ਬਾਅਦ ਰਿਪੀਟ ਕਰ ਦਿਆ ਕਰੋ।
ਹਾਂ, ਚਾਰਾਂ ਮਹੀਨਿਆਂ ਬਾਅਦ ਇਹ ਦਵਾਈ ਮਾਰਨੀ ਮਾਰਨੀ ਆ ਹਰ ਹਾਲਤ 'ਚ। ਆਹ ਵੇ ਸਾਡਾ ਆਹ ਸਟਾਕ ਫੁੱਲ ਹੀ ਰਹਿੰਦਾ, ਇਹ ਫਿੱਟ ਵੀ ਪਈ ਰਹਿੰਦੀ ਆ ਆਪਣੇ ਕੋਲ, ਪਤਾ ਨਹੀਂ ਕਿੱਦੇ ਮਾਰਨੀ ਪੈ ਜੇ। ਹੁਣ ਮਾਰਾਂਗੇ ਬਾਈ, ਸਾਰੇ ਖੁੱਡੇ ਨਵਾਵਾਂਗੇ।
ਆਪਣੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਜਿਹੜੀ ਵੀ ਚੀਜ਼ ਤੁਹਾਨੂੰ ਦੱਸਾਂਗੇ ਆਪਾਂ ਆਪਾਂ ਵੀ ਆਪਦੀ ਪਰਖੀ ਹੋਈ ਚੀਜ਼ ਫੁੱਲ ਰਿਜ਼ਲਟ ਲੈ ਕੇ ਫੇਰ ਤੁਹਾਨੂੰ ਦੱਸਾਂਗੇ, ਠੀਕ ਆ? ਤੇ ਆਹ ਵੇਖ ਲਓ ਵੀ ਹੁਣ ਆਪਾਂ ਮੰਨ ਕੇ ਚੱਲ ਆਹ ਤੁਹਾਨੂੰ ਚੀਜ਼ ਦੱਸੀ ਹੈ, ਇਦੂੰ ਗਾਂਹ ਨੂੰ ਜਿੰਨੀਆਂ ਵੀ ਆਪਣੇ ਕੋਲ ਮੰਨ ਕੇ ਬਿਮਾਰੀਆਂ ਦਾ ਇਲਾਜ ਆ, ਸਾਰੀ ਗੱਲ ਦੱਸਾਂਗੇ। ਜਾਨਵਰ ਨਹੀਂ ਕੋਈ ਵੀ ਮਰਨ ਦਿੰਦੇਗੇ ਬਈ, ਆਪਦੇ ਵੱਲੋਂ ਫੁੱਲ ਕੋਸ਼ਿਸ਼ ਹੋਊਗੀ ਆਪਣੀ, ਠੀਕ ਆ? ਤੇ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਬਈ।